ਮੇਨ ਹੈੱਡ ਸਕੂਲ ਦਾ ਹੁੰਦਾ ਪ੍ਰਿੰਸੀਪਲ, ਤੇ ਸਾਡੇ ਸਕੂਲ ਦੇ ਪ੍ਰਿੰਸੀਪਲ ਨੋ ਡਾਊਟ ਸਟ੍ਰਿਕਟ ਨੇ, because strictness is must, ਕਿ ਆਪਣੇ ਸਕੂਲ ਨੂੰ ਬਿਹਤਰ ਬਣਾਉਣ ਲਈ ਸਟ੍ਰਿਕਟਨੈਸ ਤਾਂ ਹੋਣੀ ਚਾਹੀਦੀ ਹੈ। ਤੇ ਸਾਡੇ ਸਕੂਲ ਹਾਂਜੀ, ਪਲੱਸ ਵਨ ਪਲੱਸ ਟੂ ਦੇ ਸਕੂਲ, ਜਦੋਂ ਮੈਂ ਪਲੱਸ ਵਨ ਦੇ ਵਿੱਚ ਸੀ, ਆਪਣੀ ਜਿਹੜੀ ਅ, ਜ਼- ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਆਪਣੀ ਜਿਹੜੀ ਉਹ ਵਾਲੀ ਬਿਲਡਿੰਗ ਸੀਗੀ, ਕਿ ਉਹ ਬਿਲਡਿੰਗ ਪਹਿਲਾਂ ਇੰਨੀ ਵਧੀਆ ਨਹੀਂ ਸੀਗੀ। ਸਰ ਦੇ ਹੋਣ ਦੇ ਸਦਕਾ, ਪਿੱਛੋਂ ਦੀ ਗੌਰਮੈਂਟ ਦੀ ਹੈਲਪ ਦੇ ਸਦਕਾ ਸਾਡੀ ਗੌਰਮੈਂਟ ਸਾਡੀ ਬਿਲਡਿੰਗ ਇੰਨੀ ਅੱਛੀ ਬਣੀ। ਉੱਥੋਂ ਦੇ ਸਮਾਰਟ ਬੋਰਡਸ ਲੱਗੇ, ਜਿਵੇਂ ਕਿ ਪਹਿਲਾਂ ਦੇ ਸਟੂਡੈਂਟਸ ਵੀ ਦੱਸ ਚੁੱਕੇ ਨੇ, ਇੰਨੇ ਵਧੀਆ ਵਧੀਆ ਸਮਾਰਟਫੋਨ। ਹੁਣ ਅੱਠ ਟੈਂਥ ਦੇ ਸਟੂਡੈਂਟਸ ਜਿਹੜੇ ਵੀ ਹੈਗੇ ਨੇ, ਉਹ ਸਮਾਰਟ ਐਲਈਡੀਜ਼ ਤੇ ਪੜ੍ਹਨਗੇ। ਹਾਂਜੀ, ਜੇ ਦੇਖੀਏ ਤਾਂ ਥੋੜ੍ਹਾ ਬਹੁਤ ਅੱਜ ਵੀ ਹੈ। ਕੁਝ ਪੇਰੈਂਟਸ ਦੀ ਮੈਂਟੈਲਿਟੀ ਹੁੰਦੀ ਹੈ ਕਿ ਸਾਡੀ ਬੇਟੀ ਨੂੰ ਪੜ੍ਹਾਉਣਾ ਨਹੀਂ, ਅਸੀਂ ਬਸ ਪਲੱਸ ਟੂ ਕਰਾ ਦਿੱਤੀ ਬਹੁਤ ਹੈ, ਉਹਦਾ ਵਿਆਹ ਕਰ ਦਿਓ, ਜਾਂ ਇਹੋ ਜਿਹੀ ਮੈਂਟੈਲਿਟੀਜ਼, ਉਹਨੂੰ ਘਰੇ ਬਿਠਾ ਲਓ, ਉਹਦੇ ਤੋਂ ਘਰ ਦੇ ਕੰਮ ਕਰਾਓ। ਪਰ ਮੈਂ ਉਹਨਾਂ ਪੇਰੈਂਟਸ ਨੂੰ ਸਿਰਫ ਇੱਕ ਮੈਸੇਜ ਲਗਾਉਣਾ ਚਾਹੂੰਗੀ, ਤੁਸੀਂ ਇੱਕ ਟਰਾਈ ਆਪਣੇ ਬੱਚੇ ਨੂੰ, ਆਪਣੀ ਬੱਚਿਆਂ ਨੂੰ ਦੇ ਕੇ ਦੇਖੋ ਕਿ ਉਹ ਬਹੁਤ ਅੱਗੇ ਜਾਣਗੀਆਂ, ਤੁਹਾਨੂੰ ਉਹ ਤਰੱਕੀਆਂ ਦਿਖਾਉਣਗੀਆਂ ਜਿਹੜੀ ਤੁਸੀਂ ਕਿਸੇ ਕਦੋਂ ਕਦੇ ਦੇਖੀਆਂ ਨਹੀਂ ਹੋਣਗੀਆਂ।
ਡ੍ਰੀਮ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ, ਤਾਂ ਮੈਂ ਹਾਂ ਤੁਹਾਡਾ ਦੋਸਤ ਜਤਿਨ। ਤਾਂ ਲਗਾਤਾਰ ਮਲੋਟ ਦੇ ਸਕੂਲਾਂ ਦੇ ਵਿੱਚ ਹਾਂ, ਜਿੱਥੇ ਪੰਜਾਬ ਸਰਕਾਰ ਸਿੱਖਿਆ ਨੂੰ ਲੈ ਕੇ ਅਨੇਕ ਉਪਰਾਲੇ ਕਰਦੀ ਨਜ਼ਰ ਆਈ ਹੈ। ਤਾਂ ਚਾਹੇ ਉਹ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਲਗਾਤਾਰ ਦਾਅਵੇ ਕਰਦੇ ਨੇ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਅਸੀਂ ਬਿਹਤਰੀਨ ਸਕੂਲ ਬਣਾਏ ਨੇ, ਤਾਂ ਬਿਹਤਰੀਨ ਸਕੂਲਾਂ ਦੇ ਵਿੱਚ ਪੁਰਾਣੀਆਂ ਸਰਕਾਰਾਂ ਤੇ ਛਿੱਟੇ ਮਾਰਦੇ ਵੀ ਜਿਹੜੇ ਮੁੱਖ ਮੰਤਰੀ ਨੇ ਨਜ਼ਰ ਆਉਂਦੇ ਨੇ। ਤੇ ਆਹੀ ਉਸ ਸਿਲਸਿਲੇ ਦੇ ਵਿੱਚ ਅੱਜ ਮੈਂ ਗੱਲ ਕਰਨ ਜਾ ਰਿਹਾ ਮਲੋਟ ਦੇ ਸਕੂਲਾਂ ਦੀ, ਤਾਂ ਉਹ ਬੱਚਿਆਂ ਦੇ ਨਾਲ ਗੱਲ ਕਰੂੰਗਾ ਕਿਸ ਤਰ੍ਹਾਂ ਸਿੱਖਿਆ ਮਿਲਦੀ ਹੈ, ਕਿ ਸਕੂਲ ਦੇ ਵਿੱਚ ਡਿਵੈਲਪਮੈਂਟ ਹੋਈ ਹੈ। ਆਓ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੁਝ ਦਿਨ ਪਹਿਲਾਂ ਹਜੇ ਰਿਜ਼ਲਟ ਵੀ ਆਏ ਨੇ, ਤਾਂ ਬੱਚਿਆਂ ਦੇ ਜਿਹੜੇ ਖੁਸ਼ੀ ਦਾ ਮਾਹੌਲ ਹੈ। ਤਾਂ ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਐਂਜਲ ਹੈ, ਮੈਂ ਲੋਕਲ ਮਲੋਟ ਤੋਂ ਹੀ ਰਹਿਣ ਵਾਲੀ ਹਾਂ। ਮੈਂ ਪਲੱਸ ਵਨ ਪਲੱਸ ਟੂ ਆਪਣੀ senior secondary girls government government girls senior secondary school ਤੋਂ ਕੀਤੀ ਹੈ, ਜਿੱਥੋਂ ਦੇ ਪ੍ਰਿੰਸੀਪਲ ਸਾਡੇ ਸਰਦਾਰ ਗੁਰਵਿੰਦਰ ਸਿੰਘ ਜੀ ਹੈਗੇ ਹਨ।
ਹੂੰ ਤਾਂ ਕੀ ਲੱਗਦਾ ਹੈ, ਰਿਜ਼ਲਟ ਆਏ ਨੇ, ਅੱਛੇ ਰਿਜ਼ਲਟ ਆਏ ਨੇ, ਤੁਹਾਡਾ ਵੀ ਰਿਜ਼ਲਟ ਅੱਛਾ ਹੈ, ਖੁਸ਼ੀ ਦਾ ਮਾਹੌਲ ਹੈ। ਕਿਵੇਂ ਦੇਖਦੇ ਹੋ ਉਸ ਰਿਜ਼ਲਟ ਨੂੰ ਕਿ ਪਹਿਲਾਂ ਦੇ ਸਕੂਲ ਜਾਂ ਅੱਜ ਦੇ ਸਕੂਲਾਂ ਦੇ ਵਿੱਚ ਕੀ ਫਰਕ ਹੈ? ਕਿ ਕੁਐਸਚਨ ਮਾਰਕ ਮੁੱਖ ਮੰਤਰੀ ਸਾਹਿਬ ਲਗਾਉਂਦੇ ਨੇ ਕਿ ਅਸੀਂ ਸਕੂਲ ਬਿਹਤਰੀਨ, ਕਈ ਵਾਕਈ ਦੇ ਵਿੱਚ ਬਿਹਤਰੀਨ ਹੋਏ ਨੇ?
ਹਾਂਜੀ, ਜ਼ਰੂਰ, ਬਹੁਤ ਵਧੀਆ ਸਕੂਲ ਹੁੰਦੇ ਹੋਏ ਨੇ। ਜੇ ਆਪਾਂ ਪਹਿਲਾਂ ਦੇ ਪਰਸਪੈਕਟਿਵ ਨੂੰ ਦੇਖੀਏ ਤਾਂ ਸਕੂਲ ਬਹੁਤ ਜ਼ਿਆਦਾ ਡਿਵੈਲਪ ਹੋਏ ਨੇ। ਮੇਨ ਹੈੱਡ ਸਕੂਲ ਦਾ ਹੁੰਦਾ ਪ੍ਰਿੰਸੀਪਲ, ਤੇ ਸਾਡੇ ਸਕੂਲ ਦੇ ਪ੍ਰਿੰਸੀਪਲ ਨੋ ਡਾਊਟ ਸਟ੍ਰਿਕਟ ਨੇ, because strictness is must, ਕਿ ਆਪਣੇ ਸਕੂਲ ਨੂੰ ਬਿਹਤਰ ਬਣਾਉਣ ਲਈ ਸਟ੍ਰਿਕਟਨੈਸ ਤਾਂ ਹੋਣੀ ਚਾਹੀਦੀ ਹੈ। ਤੇ ਸਾਡੇ ਸਕੂਲ ਦੇ ਪ੍ਰਿੰਸੀਪਲ ਜੀ ਦਾ ਇੱਥੇ ਬਹੁਤ ਹੱਥ ਹੈ।
ਹੂੰ ਅੱਛੇ ਨੰਬਰ ਆਏ, ਫਿਰ ਸਕੂਲ ਦੇ ਵਿੱਚ ਡਿਵੈਲਪ ਕੀ ਦੇਖਿਆ ਪੁਰਾਣੀਆਂ ਜਿਹੜੇ ਪ- ਪਹਿਲਾਂ ਸੀਗਾ, ਉਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਪਲੱਸ ਵਨ ਪਲੱਸ ਟੂ ਦੇ ਵਿੱਚ ਮੈਂ ਸਕੂਲ ਜੁਆਇਨ ਕੀਤਾ, ਤਾਂ ਡਿਵੈਲਪ ਕੀ ਦੇਖਿਆ ਦੋ ਸਾਲਾਂ ਦੇ ਵਿੱਚ?
ਹਾਂਜੀ, ਪਲੱਸ ਵਨ ਪਲੱਸ ਟੂ ਦੇ ਸਕੂਲ, ਜਦੋਂ ਮੈਂ ਪਲੱਸ ਵਨ ਦੇ ਵਿੱਚ ਸੀ, ਆਪਣੀ ਜਿਹੜੀ ਜ਼- ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਆਪਣੀ ਜਿਹੜੀ ਉਹ ਵਾਲੀ ਬਿਲਡਿੰਗ ਸੀਗੀ, ਕਿ ਉਹ ਬਿਲਡਿੰਗ ਪਹਿਲਾਂ ਇੰਨੀ ਵਧੀਆ ਨਹੀਂ ਸੀਗੀ। ਸਰ ਦੇ ਹੋਣ ਦੇ ਸਦਕਾ, ਪਿੱਛੋਂ ਦੀ ਗੌਰਮੈਂਟ ਦੀ ਹੈਲਪ ਦੇ ਸਦਕਾ ਸਾਡੀ ਗੌਰਮੈਂਟ ਸਾਡੀ ਬਿਲਡਿੰਗ ਇੰਨੀ ਅੱਛੀ ਬਣੀ, ਉੱਥੋਂ ਦੇ ਸਮਾਰਟ ਬੋਰਡਸ ਲੱਗੇ, ਜਿਵੇਂ ਕਿ ਪਹਿਲਾਂ ਦੇ ਸਟੂਡੈਂਟਸ ਵੀ ਦੱਸ ਚੁੱਕੇ ਨੇ, ਇੰਨੇ ਵਧੀਆ ਵਧੀਆ ਸਮਾਰਟਫੋਨ। ਹੁਣ ਏਟਥ ਟੈਂਥ ਦੇ ਸਟੂਡੈਂਟਸ ਜਿਹੜੇ ਵੀ ਹੈਗੇ ਨੇ, ਉਹ ਸਮਾਰਟ ਐਲਈਡੀਜ਼ ਤੇ ਪੜ੍ਹਨਗੇ, ਜਿਹੜੀ ਕਿ ਸਾਡੇ ਗੌਰਮੈਂਟ ਸਕੂਲ ਵਾਸਤੇ ਬਹੁਤ ਵੱਡੀ ਗੱਲ ਹੈ।
ਗਵਰਨਮੈਂਟ ਸਕੂਲ ਵਾਸਤੇ ਵੱਡੀ ਗੱਲ ਹੈ। ਤਾਂ ਕੀ ਦੇਖਦੇ ਹੋ, ਅਕਸਰ ਕਿਹਾ ਜਾਂਦਾ ਕਿ ਬੇਟੀ ਬਚਾਓ ਬੇਟੀ ਪੜ੍ਹਾਓ, ਬੇਟੀਆਂ ਨੂੰ ਪੜ੍ਹਾਇਆ ਜਾਂਦਾ ਹੈ, ਲੇਕਿਨ ਉਹਨਾਂ ਨੂੰ ਬਾਹਰ ਦੇ ਵਿੱਚ ਅ, ਸ਼ਹਿਰ ਤੋਂ ਬਾਹਰ ਨਹੀਂ ਜਾਂਦੇ, ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੀ ਲੱਗਦਾ ਅੱਜ ਵੀ ਹੈ ਉਹ ਕੁਝ?
ਹਾਂਜੀ, ਜੇ ਦੇਖੀਏ ਤਾਂ ਥੋੜ੍ਹਾ ਬਹੁਤ ਅੱਜ ਵੀ ਹੈ। ਕੁਝ ਪੇਰੈਂਟਸ ਦੀ ਮੈਂਟੈਲਿਟੀ ਹੁੰਦੀ ਹੈ ਕਿ ਸਾਡੀ ਬੇਟੀ ਨੂੰ ਪੜ੍ਹਾਉਣਾ ਨਹੀਂ, ਅਸੀਂ ਬਸ ਪਲੱਸ ਟੂ ਕਰਾ ਦਿੱਤੀ ਬਹੁਤ ਹੈ, ਉਹਦਾ ਵਿਆਹ ਕਰ ਦਿਓ, ਜਾਂ ਇਹੋ ਜਿਹੀ ਮੈਂਟੈਲਿਟੀਜ਼, ਉਹਨੂੰ ਘਰੇ ਬਿਠਾ ਲਓ, ਉਹਦੇ ਤੋਂ ਘਰ ਦੇ ਕੰਮ ਕਰਾਓ। ਪਰ ਮੈਂ ਉਹਨਾਂ ਪੇਰੈਂਟਸ ਨੂੰ ਸਿਰਫ ਇੱਕ ਮੈਸੇਜ ਲਗਾਉਣਾ ਚਾਹੂੰਗੀ, ਤੁਸੀਂ ਇੱਕ ਟਰਾਈ ਆਪਣੇ ਬੱਚੇ ਨੂੰ, ਆਪਣੀ ਬੱਚਿਆਂ ਨੂੰ ਦੇ ਕੇ ਦੇਖੋ ਕਿ ਉਹ ਬਹੁਤ ਅੱਗੇ ਜਾਣਗੀਆਂ, ਤੁਹਾਨੂੰ ਉਹ ਤਰੱਕੀਆਂ ਦਿਖਾਉਣਗੀਆਂ ਜਿਹੜੀ ਤੁਸੀਂ ਕਿਸੇ ਕਦੋਂ ਕਦੇ ਦੇਖੀਆਂ ਨਹੀਂ ਹੋਣਗੀਆਂ।
ਡ੍ਰੀਮ ਕੀ ਰੱਖੇ ਨੇ? ਰਿਜ਼ਲਟ ਅੱਛੇ ਆ ਰਹੇ ਨੇ ਪੜ੍ਹਾਈ ਦੇ ਵਿੱਚ, ਤੁਸੀਂ ਅੱਛੇ ਹੋ ਪੜ੍ਹਨ ਦੇ ਵਿੱਚ, ਤਾਂ ਡ੍ਰੀਮ ਕੀ ਰੱਖੇ ਨੇ ਅਗਲੇ?
ਮੇਰਾ ਡ੍ਰੀਮ ਯੂਪੀਐਸਸੀ ਕ੍ਰੈਕ ਕਰਨ ਦਾ ਹੈਗਾ, ਮੈਂ ਸਿਵਲ ਸਰਵਿਸਿਜ਼ ਦੇ ਵਿੱਚ ਜਾਣਾ ਚਾਹੁੰਦੀ ਹਾਂ।
ਤਾਂ ਫਿਰ ਫੈਮਿਲੀ ਕਿੰਨਾ ਸਪੋਰਟ ਕਰ ਰਹੀ ਹੈ ਤੁਹਾਨੂੰ?
ਮੇਰੀ ਫੈਮਿਲੀ ਬਹੁਤ ਸਪੋਰਟਿਵ ਹੈ। ਇਵਨ ਕਿ ਮੇਰੇ ਮੰਮਾ, ਜਿਵੇਂ ਕਹਿ ਦਿੰਦੇ ਆ ਕਿ ਕੁੜੀਆਂ ਦਾ ਮੇਨ ਮੋਟਿਵ ਹੁੰਦਾ ਕਿ ਉਹ ਕੰਮ ਕਰਨ, ਕਿ ਜੇ ਉਹ ਵੱਡੀਆਂ ਹੋ ਗਈਆਂ ਤਾਂ ਉਹਨਾਂ ਦਾ ਘਰੇ ਕੰਮ ਹੁੰਦਾ, ਬਟ ਮੇਰੇ ਮੰਮਾ ਮੈਨੂੰ ਬਿਲਕੁਲ ਵੀ ਕੰਮ ਨਹੀਂ ਕਹਿੰਦੇ ਹੁੰਦੇ ਸੀ। ਸਗੋਂ ਉਹ ਕਹਿੰਦੇ ਹੁੰਦੇ ਸੀ ਕਿ ਤੂੰ ਆਪਣੀ ਸਟੱਡੀ ਤੇ ਫੋਕਸ ਕਰ, ਕੰਮ ਮੈਂ ਆਪਣੇ ਆਪ ਕਰ ਲੂੰਗੀ। My mother is so supportive and even my father, ਕਿ ਇੰਨਾ ਮੋਟੀਵੇਸ਼ਨ ਦਿੰਦੇ ਸੀ, ਜਿੱਥੇ ਜਿੱਥੇ ਮੈਂ ਗਿਰਿਆ ਉਹਨਾਂ ਨੇ ਮੈਨੂੰ ਉੱਥੇ ਉੱਥੇ ਉਠਾਇਆ।
ਬਿਲਕੁਲ, ਫੈਮਿਲੀ ਦੀ ਸਪੋਰਟ ਬਹੁਤ ਜ਼ਰੂਰੀ ਹੁੰਦੀ ਹੈ। ਤਾਂ ਮੈਮ, ਕਿਸ ਤਰ੍ਹਾਂ ਦੇ ਦੋ ਬੱਚੇ ਕਹਿ ਰਹੇ ਨੇ ਮੈਨੂੰ ਫੈਮਿਲੀ ਸਪੋਰਟ ਕਰਦੀ ਹੈ, ਤਾਂ ਸਪੋਰਟ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਬੱਚਿਆਂ ਨੂੰ ਰਹਿੰਦੀ ਹੈ?
ਸਰ, ਮੇਰੇ ਵੱਲੋਂ ਤੇ ਮੇਰੇ ਹਸਬੰਡ ਵੱਲੋਂ ਸਾਡੀ ਪੂਰੀ ਸਪੋਰਟ ਹੈ। ਐਕਚੁਅਲੀ ਮੇਰੇ ਹਸਬੰਡ ਕਹਿ ਵੀ ਦਿੰਦੇ ਹੁੰਦੇ ਸੀਗੇ, ਸਨੇ ਸੋਨੂੰ ਆਪਾਂ ਵੀ ਬੱਚੇ ਪੜ੍ਹੀ ਜਾਂਦੇ ਆ, ਪਲੱਸ ਟੂ ਕਰ ਗਏ, ਹੁਣ ਇਹਨਾਂ ਦੇ ਵਾਸਤੇ ਆਪਾਂ ਕੁਝ ਵੀ ਜੋੜਿਆ ਨਹੀਂ। ਆਪਾਂ ਪੇਰੈਂਟਸ ਨੂੰ ਹੋ ਜਾਂਦੀ ਫਿਕਰ ਹੋ ਜਾਂਦੀ ਵੀ ਹੁਣ ਅੱਗੋਂ ਦੋ ਤਿੰਨ ਸਾਲਾਂ ਤੱਕ ਮੈਰਿਜ ਦਾ ਟਾਈਮ ਆ ਜਾਏਗਾ, ਆਪਾਂ ਕੁਝ ਜੋੜਿਆ ਨਹੀਂ। ਬਟ ਮੇਰੀ ਮੈਂ ਇਹਨਾਂ ਨੂੰ ਹ- ਆਪਣੇ ਹਸਬੰਡ ਨੂੰ ਇਹੀ ਕਹਿ ਦਿੰਦੀ ਹੁੰਦੀ ਸੀ, ਮੈਂ ਕਿਹਾ ਹੈਰੀ ਕੋਈ ਨਹੀਂ ਵੀ ਨਹੀਂ ਜੋੜਿਆ ਕੋਈ ਨਹੀਂ, ਆਪਾਂ ਇਹਨਾਂ ਨੂੰ ਵਧੀਆ ਐਜੂਕੇਸ਼ਨ ਦਿੱਤੀ, ਇਹੀ ਆਪਣੇ ਲਈ ਸਰ ਸਭ ਕੁਝ ਜੋੜਨਾ ਹੋ ਜਾਂਦਾ ਹੈ। ਤਾਂ ਮੈਂ ਉਹਨਾਂ ਪੇਰੈਂਟਸ ਨੂੰ ਵੀ ਇਹੀ ਮੈਸੇਜ ਲਗਾਉਣਾ ਚਾਹਾਂਗੀ ਵੀ ਜਿਹੜੇ ਕੀ ਕਹਿੰਦੇ ਨੇ ਪੇਰੈਂਟਸ ਵੀ ਆਪਦੀਆਂ ਬੱਚਿਆਂ ਨੂੰ ਇੱਥੇ ਇਸ ਸਕੂਲ ਵਿੱਚ ਭੇਜਣ। ਮੈਨੂੰ ਹੁਣ ਦੇ ਤ- ਹੁਣ ਤੱਕ ਇਹ ਪਤਾ ਲੱਗਿਆਗਾ ਵੀ ਦੇਖੋ, ਮੇਰੀ ਬੇਟੀ ਕਿਸੇ ਟਾਈਮ ਛੁੱਟੀ ਲੈ ਕੇ ਘਰ ਆ ਜਾਂਦੀ ਸੀ, ਅਜੇ ਘਰ ਪਹੁੰਚਦੀ ਵੀ ਨਹੀਂ ਹੁੰਦੀ ਸੀ, ਮੈਨੂੰ ਕਾਲ ਪਹੁੰਚ ਜਾਂਦੀ ਹੁੰਦੀ ਸੀ ਟੀਚਰ ਦੀ ਵੀ ਮੈਮ ਤੁਹਾਡੀ ਬੇਟੀ ਐਂਜਲ ਘਰੇ ਪਹੁੰਚ ਗਈ ਹੈ। ਵੀ ਮੈਨੂੰ ਲੱਗਦਾ ਪ੍ਰਾਈਵੇਟ ਸਕੂਲਾਂ 'ਚ ਇੰਨੀ ਕੇਅਰ ਨਹੀਂ ਹੋ ਰਹੀ ਜਿੰਨੀ ਗਵਰਨਮੈਂਟ ਸਕੂਲ ਦੇ ਇਸ ਸਕੂਲ ਦੇ ਵਿੱਚ ਕੇਅਰ ਹੋ ਰਹੀ ਹੈ। ਮੈਂ ਪੇਰੈਂਟਸ ਨੂੰ ਇਹੀ ਸੁਨੇਹਾ ਦੇਵਾਂਗੀ ਵੀ ਤੁਸੀਂ ਆਪਦੀਆਂ ਬੇਟੀਆਂ ਨੂੰ ਇੱਥੇ ਐਡਮਿਸ਼ਨ ਦਿਵਾਓ ਔਰ ਐਜੂਕੇਸ਼ਨ ਵੀ ਬਹੁਤ ਵਧੀਆ ਔਰ ਹੈਲਪਫੁਲ ਵੀ ਬਹੁਤ ਹੈ ਟੀਚਰ, ਕਿਉਂਕਿ ਦੇਖੋ ਪ੍ਰਿੰਸੀਪਲ ਕਹਿ ਰਹੇ ਆ ਵੀ ਸਰ ਵੀ ਅਨੁਸ਼ਾਸਨ ਵੀ ਪ- ਪਸੰਦ ਕਰਦੇ, ਡਿਸਪਲਿਨ ਪਸੰਦ ਕਰਦੇ ਸੀ।
ਉਹ ਤਾਂ ਜ਼ਿੰਦਗੀ ਦੇ ਦੋ ਪਹਿਲੂ ਹੁੰਦੇ ਨੇ ਕਿ ਕਹਿੰਦੇ ਗੁੱਸਾ ਵੀ ਹੁੰਦਾ, ਪਿਆਰ ਵੀ, ਉਹ ਤਾਂ ਜ਼ਿੰਦਗੀ ਦੇ ਦੋ ਪਹਿਲੂ ਨੇ।
ਹਾਂਜੀ ਹਾਂਜੀ।
ਲੇਕਿਨ ਤੁਸੀਂ ਦੱਸ ਰਹੇ ਸੀ ਕਿ ਮੈਂ ਸਕੂਲ ਦੇ ਵਿੱਚ ਪੜ੍ਹੀ ਹਾਂ, ਕੋਈ ਆਪਦੀਆਂ ਯਾਦਾਂ ਵੀ ਸਾਂਝੀਆਂ ਕਰ ਲਓ ਕਿ ਕਿਸ ਤਰ੍ਹਾਂ ਦੀਆਂ ਆਪਦੀਆਂ ਯਾਦਾਂ ਸੀ, ਅੱਜ ਉਹ ਬੱਚੇ ਨੇ ਰਿਪੀਟ ਕੀਤੀ।
ਆਹ ਸਰ, ਯਾਦਾਂ ਤਾਂ ਮੈਨੂੰ ਪਤਾ ਮੇਰੀ, ਮੈਂ ਪਲੱਸ ਵਨ ਪਲੱਸ ਟੂ ਇੱਥੇ ਹੀ ਕੀਤੀ ਹੈ। ਉਦੋਂ ਇਕੱਲੀ ਸਿਰਫ ਇਹੀ ਬਿਲਡਿੰਗ ਹੁੰਦੀ ਸੀ, ਹੋਰ ਕੋਈ ਬਿਲਡਿੰਗ ਨਹੀਂ ਸੀ। ਉਧਰ ਥੋੜੀ ਕੱਚੀ ਜਿਹੀ ਬਿਲਡਿੰਗ ਹੁੰਦੀ ਸੀ, ਆਫਿਸ ਇਹੀ ਹੁੰਦਾ ਸੀਗਾ। ਤੇ ਉਹ ਜਦੋਂ ਮੈਂ ਫਸਟ ਟਾਈਮ ਮੈਂ ਸਕੂਲ 'ਚ ਮੈਂ ਬੇਟੀ ਦੇ ਪੀਟੀਐਮ ਤੇ ਆਈ ਸੀਗੀ, ਉਦੋਂ ਮੈਂ ਅ, ਗੁੜੀਆਂ ਨੂੰ ਸਾਰਾ ਦਿਖਾਇਆ, ਮੇਰੀ ਆਹ ਕਲਾਸ ਹੁੰਦੀ ਸੀ, ਮੈਂ ਇੱਥੇ ਪੜ੍ਹਦੀ ਸੀ, ਐਸ ਪਲੱਸ ਵਨ ਇੱਥੇ ਕੀਤੀ, ਪਲੱਸ ਟੂ ਇੱਥੇ ਕੀਤੀ ਹੈ। ਤਾਂ ਮੈਨੂੰ ਬੜਾ ਮਤਲਬ ਮਹਿ- ਮਾਣ ਮਹਿਸੂਸ ਹੁੰਦਾ ਵੀ ਉਸੇ ਸਕੂਲ ਦੇ ਵਿੱਚ ਮੇਰੀ ਬੇਟੀ ਨੇ ਐਜੂਕੇਸ਼ਨ ਲਈ ਹੈ ਤੇ ਉਹ ਟੌਪ ਕੀਤਾ। ਔਰ ਸੈਕਿੰਡ ਬੇਟੀ ਵੀ ਮੇਰੀ ਐਸੇ ਸਕੂਲ 'ਚ ਹੀ ਮੈਂ ਐਡਮਿਸ਼ਨ ਕਰਵਾਵਾਂਗੀ ਲਾਸਟ ਈਅਰ ਨੈਕਸਟ।
ਬਿਲਕੁਲ। ਤਾਂ ਬੱਚੋ, ਸਿੱਖਿਆ ਕ੍ਰਾਂਤੀ ਕਿਵੇਂ ਦੇਖਿਆ, ਸਕੂਲ ਡਿਵੈਲਪ ਕਿੰਨਾ ਕੁ ਦੇਖਿਆ?
ਸਕੂਲ ਸਾਡਾ ਬਹੁਤ ਵਧੀਆ, ਸਾਡੇ ਪ੍ਰਿੰਸੀਪਲ ਸਰ ਨੇ ਬਹੁਤ ਡਿਵੈਲਪਮੈਂਟ ਕੀਤਾ ਹੈ। ਬਹੁਤ ਉਹਨਾਂ ਨੇ ਬਹੁਤ ਕੁਛ ਕੀਤਾ ਸਕੂਲ ਲਈ, ਬਿਲਡਿੰਗਾਂ ਬਣਵਾਈਆਂ। ਕੋਈ ਵੀ ਸਮੱਸਿਆ ਆਉਂਦੀ, ਸਾਡੇ ਸਰ ਨੂੰ ਕਹਿਣ ਦੀ ਦੇਰ ਹੁੰਦੀ ਵੀ ਹਰੇਕ ਸਮੱਸਿਆ ਹੱਲ ਹੁੰਦੀ ਹੈ ਇੱਥੇ।
ਹਮ, ਹਰੇਕ ਸਮੱਸਿਆ ਹੱਲ ਹੁੰਦੀ ਹੈ ਇੱਥੇ। ਤਾਂ ਕਿਵੇਂ ਦੇਖਦੇ ਹੋ ਡਾਕਟਰ ਬਲਜੀਤ ਕੌਰ ਜੀ ਦਾ ਸਾਥ ਜਿਹੜਾ ਸਕੂਲ ਨੂੰ ਮਿਲਿਆ, ਅੱਜ ਵੀ ਆਏ ਸੀ ਉਹ ਸਕੂਲ ਦੇ ਵਿੱਚ, ਤਾਂ ਕਿੰਨੀ ਸਪੋਰਟਸ ਦੇਖਦੇ ਹੋ ਕਿ ਅ, ਆਪਣੇ ਹਲਕੇ ਦੇ ਇੱਕ ਮੰਤਰੀ ਵੀ ਨੇ, ਵਿਧਾਇਕ ਵੀ ਨੇ, ਐਮਐਲਏ ਵੀ ਨੇ, ਤਾਂ ਸਪੋਰਟ ਕਿੰਨੀ ਕੁ ਦੇਖਦੇ ਹੋ?
ਬਹੁਤ ਸਪੋਰਟ ਹੈ ਮੈਮ ਦੀ ਵੀ ਤੇ ਸਰ ਵੀ ਉਹਨਾਂ ਦੀ ਸਪੋਰਟ ਨਾਲ ਬਹੁਤ ਕੁਛ ਕਰ ਰਹੇ। ਸਾਡੇ ਸਕੂਲ 'ਚ ਉਹਨਾਂ ਨੇ ਬਹੁਤ ਕੁਛ ਕੀਤਾ ਹੈ।
ਹੂੰ।
ਬਹੁਤ ਗ੍ਰਾਂਟਾਂ ਆਈਆਂ ਸਾਡੇ ਸਕੂਲ 'ਚ, ਬਿਲਡਿੰਗਾਂ ਬਣੀਆਂ, ਸਾਰਾ ਕੁਛ ਹੁੰਦਾ ਸਾਡੇ ਸਕੂਲ।
ਹੂੰ। ਤਾਂ ਬਿਲਕੁਲ, ਤਾਂ ਤੁਸੀਂ ਕਿੰਨਾ ਕੁ ਦੇਖਦੇ ਹੋ ਸਿੱਖਿਆ ਕ੍ਰਾਂਤੀ ਨੂੰ, ਸਿੱਖਿਆ ਕ੍ਰਾਂਤੀ ਦੇ ਵਿੱਚ ਕੀ ਕੁਝ ਦੇਖਿਆ, ਸਕੂਲ ਕਿੰਨਾ ਕੁ ਡਿਵੈਲਪਮੈਂਟ ਹੋਈ ਹੈ?
ਮਤਲਬ ਸਕੂਲ 'ਚ ਜਿੰਨਾ ਕਹੀਏ ਓਨਾ ਡਿਵੈਲਪਮੈਂਟ ਬਹੁਤ ਹੀ ਜ਼ਿਆਦਾ ਵਧੀਆ ਹੋ ਚੁੱਕਿਆ ਹੈ। ਪੁਰਾਣੇ ਸਮੇਂ ਦਾ ਕਹੀਏ ਤੇ ਹੁਣ ਦੇ ਸਮੇਂ 'ਚ ਬਹੁਤ ਹੀ ਜ਼ਿਆਦਾ ਫਰਕ ਆ ਚੁੱਕਿਆ ਸਟੱਡੀ ਦੇ ਵਿੱਚ। ਅਤੇ ਮੈਂ ਇੱਕ ਆਰਟਸ 'ਤੇ ਕਹਿਣਾ ਚਾਹਾਂਗੀ ਕਿ ਬਹੁਤ ਸਾਰੇ ਲੋਕਾਂ ਦੀ ਸੋਚ ਇੱਦਾਂ ਦੀ ਆ ਕਿ ਬਈ ਆਰਟਸ ਵਧੀਆ ਨਹੀਂ ਹੈ, ਇਕਨੋਮਿਕਸ ਲਓ। ਅੱਛਾ, ਮੰਨਦਾ ਇਕਨੋਮਿਕਸ, ਮੈਡੀਕਲ ਸਭ ਵਧੀਆ, ਲੇਕਿਨ ਆਰਟਸ ਨਾਲ ਵੀ ਬਹੁਤ ਵਧੀਆ ਜੋਬਸ ਲਈਆਂ ਜਾ ਰਹੀਆਂ। ਅਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੀ, ਆਰਟਸ ਵੀ ਲਓ ਅਤੇ ਸਰਕਾਰੀ ਸਕੂਲ 'ਚ ਐਡਮਿਸ਼ਨ ਕਰਵਾਓ।
ਬਿਲਕੁਲ, ਪ੍ਰਾਈਵੇਟ ਸਕੂਲ ਤੇ ਸਰਕਾਰੀ ਸਕੂਲ 'ਚ ਫਰਕ ਕੀ ਦੇਖਿਆ?
ਫਰਕ ਬਹੁਤ ਹੈ। ਦੇਖੋ, ਮੈਂ ਸਭ ਤੋਂ ਪਹਿਲਾਂ ਪ੍ਰਾਈਵੇਟ ਸਕੂਲ 'ਚ ਮੇਰੀ ਐਡਮਿਸ਼ਨ ਸੀ, ਲੇਕਿਨ ਏਟਥ 'ਚ ਮੇਰੀ ਸਰਕਾਰੀ 'ਚ ਹੋਈ ਅਤੇ ਸਰਕਾਰੀ 'ਚ ਆ ਕੇ ਜਿੰਨਾ ਮੈਨੂੰ ਫਰਕ ਪੜ੍ਹਾਈ ਜੋ ਮਿਲਿਆ, ਬਹੁਤ ਮਿਲਿਆ, ਬਹੁਤ।
ਬਹੁਤ ਮਿਲਿਆ। ਤਾਂ ਕਿਸ ਰੈਂਕ ਤੇ ਤੁਸੀਂ ਅੱਜ ਵੀ ਅਹ, ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ ਹੈ, ਪਿਆਰ ਵਧਿਆ ਇੱਕ ਸਕੂਲ ਦੇ ਨਾਲ, ਤਾਂ ਕਿਸ ਅਹ, ਕਿਹੜੀ ਕਲਾਸ ਦੇ ਵਿੱਚੋਂ, ਕਿਹੜੀ ਕਲਾਸ ਦੇ ਕਿੰਨੇ ਪਰਸੈਂਟ ਨੰਬਰ ਲਿੱਤੇ?
ਸਰ, ਮੈਂ ਪਲੱਸ ਟੂ ਮੈਡੀਕਲ ਦੀ ਵਿਦਿਆਰਥਣ ਹਾਂ। ਮੇਰੇ ਚੁਰਾਨਵੇਂ ਪੁਆਇੰਟ ਪੰਜ ਪਰਸੈਂਟ ਆਏ ਨੇ, ਥਰਡ ਪੋਜੀਸ਼ਨ ਆਈ ਹੈ ਮੇਰੀ। ਹਾਂਜੀ।
ਤਾਂ ਕੀ ਲੱਗਦਾ ਹੈ, ਕਿੰਨੀ ਖੁਸ਼ੀ ਹੈ, ਪਾਪਾ ਤੁਹਾਡੇ ਨਾਲ ਆਏ ਨੇ, ਤਾਂ ਅਕਸਰ ਕੀ ਕੁਝ ਦੇਖਿਆ ਸਕੂਲ ਦੇ ਵਿੱਚ, ਡਿਵੈਲਪ ਕਿੰਨਾ ਕੁ ਹੋਇਆ ਸਕੂਲ?
ਸਰ, ਬਹੁਤ ਖੁਸ਼ੀ ਹੋਈ, ਪੇਰੈਂਟਸ ਵੀ ਬਹੁਤ ਖੁਸ਼ ਨੇ ਨਾ, ਉਹਨਾਂ ਨੂੰ ਜਿੰਨੀ ਉਮੀਦ ਸੀ ਉਸ ਤੋਂ ਵੱਧ ਹੀ ਨੰਬਰ ਆਏ ਨੇ। ਤੇ ਸਰ, ਬਾਕੀ ਜਿੱਦਾਂ ਅਸੀਂ ਜਦੋਂ ਉੱਥੇ ਐਗਜ਼ਾਮ ਦੇਣ ਤੋਂ ਪਹਿਲਾਂ ਸੀ, ਉਸ ਟਾਈਮ ਤੇ ਕੰਸਟਰਕਸ਼ਨ ਚੱਲ ਰਹੀ ਸੀਗੀ। ਹੁਣ ਦੇਖਿਆ ਮਤਲਬ ਨਵੀਂ ਬਿਲਡਿੰਗ ਬਣੀ ਆ, ਉੱਥੇ ਬਹੁਤ ਕੁਛ ਨਵਾਂ ਸਮਾਰਟ ਬੋਰਡਸ ਵਗੈਰਾ ਲੱਗੇ ਨੇ। ਸਟੂਡੈਂਟਸ ਦੀ ਪੜ੍ਹਾਈ ਦੇ ਵਿੱਚ ਇਹਨਾਂ ਬਹੁਤ ਹੈਲਪ ਹੋਏਗੀ, ਬਹੁਤ ਵਧੀਆ ਗੱਲ ਹੈ।
ਬਹੁਤ ਵਧੀਆ ਗੱਲ ਹੈ। ਤਾਂ ਅੰਕਲ, ਕਿਸ ਤਰ੍ਹਾਂ ਦੇਖਦੇ ਹੋ, ਕਿਵੇਂ ਕਿ ਕੁਝ ਦੇਖਿਆ?
ਫਾਦਰ ਸਾਹਿਬ ਨੇ, ਖੁਸ਼ੀ ਕਿੰਨੀ ਕੁ ਹੋਈ ਉਹਨਾਂ ਨੂੰ?
ਉਹਨਾਂ ਨੂੰ ਬਹੁਤ ਖੁਸ਼ੀ ਹੋਈ। ਉਹਨਾਂ ਨੂੰ ਮਤਲਬ ਉਹਨਾਂ ਨੇ ਜਿਸ ਤਰ੍ਹਾਂ ਸਾਡਾ ਰਿਜ਼ਲਟ ਆਇਆ, ਉਹਨਾਂ ਨੇ ਸਾਡੇ ਸਾਰੇ ਟੀਚਰਸ ਨੂੰ ਇਨਫੋਰਮ ਕੀਤਾ। ਟੀਚਰਸ ਨੂੰ ਵੀ ਬਹੁਤ ਖੁਸ਼ੀ ਹੋਈ ਇਹ ਦੇਖ ਕੇ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ ਵੀ ਆਪਾਂ ਬ- ਕਹਿੰਦੇ ਹਾਂ ਨਾ ਵੀ ਸਰਕਾਰੀ ਸਕੂਲ ਦੇ ਵਿੱਚ ਇੰਗਲਿਸ਼ ਪ੍ਰਮੋਟ ਨਹੀਂ ਕੀਤੀ ਜਾਂਦੀ, ਬਟ ਨਹੀਂ, ਇੱਥੇ ਇੰਗਲਿਸ਼ ਨੂੰ ਵੀ ਬਹੁਤ ਪਹਿਲ ਦਿੱਤੀ ਜਾਂਦੀ ਹੈ। ਸਾਡੇ ਟੀਚਰਸ, ਮਤਲਬ ਜਿਹੜੇ ਸਾਡੇ ਇੰਗਲਿਸ਼ ਦੇ ਟੀਚਰ ਨੇ, ਉਹ ਵੀ ਮਤਲਬ ਇੰਨਾ ਸਾਨੂੰ ਵਧੀਆ ਪ੍ਰਮੋਟ ਕਰਦੇ ਨੇ ਪੜ੍ਹਾਈ ਲਈ, ਬਹੁਤ ਵਧੀਆ। ਮੇਰੇ ਨੜਿੰਨਵੇਂ ਪਰਸੈਂਟ ਆਏ ਨੇ ਇੰਗਲਿਸ਼ ਦੇ ਵਿੱਚ ਪਲੱਸ ਟੂ ਦੇ ਵਿੱਚ।
ਤਾਂ ਸਰ, ਕਿਸ ਤਰ੍ਹਾਂ ਦੇਖਦੇ ਹੋ, ਬੱਚੇ ਖੁਸ਼ ਨਜ਼ਰ ਆਏ ਨੇ, ਬੱਚਿਆਂ ਦਾ ਕੀ ਕੀ ਰਿਜ਼ਲਟ ਦੇ ਵਿੱਚ ਦੇਖਿਆ? ਅਕਸਰ ਬਹੁਤ ਕੁਝ ਅਨੋਖਾ ਜਿਹਾ ਨਜ਼ਰ ਆਇਆ ਕਿ ਅਕਸਰ ਪ੍ਰਾਈਵੇਟ ਸਰਕਾਰੀ ਸਕੂਲਾਂ ਦੇ ਵਿੱਚ ਕਾਫੀ ਅੰਤਰ।
ਐਕਚੁਅਲੀ ਬੱਚਿਆਂ ਨੂੰ ਸਭ ਤੋਂ ਪਹਿਲਾਂ ਮੇਨ ਮਕਸਦ ਹੈ ਕਿ ਅਨੁਸ਼ਾਸਨ ਦੇ ਵਿੱਚ ਰੱਖਣਾ। ਉਹਦੇ ਵਿੱਚ ਸਾਡੇ ਪ੍ਰਿੰਸੀਪਲ ਮਾਹਰ ਨੇ ਤੇ ਉਹ ਸਕੂਲ ਦੇ ਵਿੱਚ ਸਭ ਤੋਂ ਪਹਿਲਾਂ ਅਨੁਸ਼ਾਸਨ ਕਾਇਮ ਰੱਖਦੇ ਨੇ। ਨਾਲ ਹੀ ਦੂਜੀ ਗੱਲ, ਬੱਚਿਆਂ ਨੂੰ ਮੋਟੀਵੇਟ ਕਰਨਾ। ਦੇਖੋ ਜੀ, ਇਸ ਸਟੇਜ ਤੇ ਆ ਕੇ ਜਦੋਂ ਬੱਚੇ ਬਾਰ੍ਹਵੀਂ 'ਚ ਹੋ ਜਾਂਦੇ ਨੇ, ਉਹਨਾਂ ਨੂੰ ਸਭ ਤੋਂ ਵੱਡੀ ਗੱਲ ਹੁੰਦੀ ਹੈ ਮੋਟੀਵੇਟ ਕਰੋ, ਤੇ ਅਸੀਂ ਟਾਈਮ ਟੂ ਟਾਈਮ ਬੱਚਿਆਂ ਨੂੰ ਮੋਟੀਵੇਟ ਕਰੀਦੇ ਤਾਂ ਕਿ ਉਹ ਚੰਗਾ ਆਪਣਾ ਸਮਾਂ ਪ੍- ਅਹ ਸਦਉਪਯੋਗ ਕਰ ਸਕਣ ਤੇ ਜੀਵਨ ਦੇ ਵਿੱਚ ਅੱਗੇ ਵੱਧ ਸਕਣ। ਕਿਉਂਕਿ ਜਦੋਂ ਤੱਕ ਬੱਚੇ ਨੂੰ ਮੋਟੀਵੇਟ ਨਹੀਂ ਕੀਤਾ ਜਾਂਦਾ, ਮੈਂ ਕਹਿੰਦਾ ਮੋਟੀਵੇਟ ਦੇ ਜ਼ਰੀਏ ਕੋਈ ਵੀ ਬੱਚਾ ਕਮਜ਼ੋਰ ਤੋਂ ਕਮਜ਼ੋਰ ਉਹ ਹੁਸ਼ਿਆਰ ਬਣ ਸਕਦਾ ਹੈ। ਤੇ ਇਸ ਕਰਕੇ ਅਸੀਂ ਜਿੱਥੇ ਬੱਚਿਆਂ ਨੂੰ ਵੱਧ ਤੋਂ ਵੱਧ ਐਕਸਟਰਾ ਕਲਾਸਾਂ ਵੀ ਲਾਉਂਦੇ, ਨੋਟਸ ਵੀ ਪ੍ਰੋਵਾਈਡ ਕਰਵਾਏ ਜਾ ਰਹੇ ਸਕੂਲ ਵੱਲੋਂ। ਉਸ ਤੋਂ ਇਲਾਵਾ ਦੇਖੋ, ਸਾਡੇ ਸਕੂਲ ਦੇ ਵਿੱਚ ਹੁਣ ਅਹ, ਮਤਲਬ ਨਵੀਂ ਤਕਨੀਕ ਰਾਹੀਂ ਬਾਕਾਇਦਾ ਸਾਡੇ ਕੋਲ ਲੈਬ ਵੀ ਹੋ ਗਈਆਂ ਨੇ, ਹੋਰ ਤੋਂ ਹੋਰ ਬਲੈਕ ਬੋਰਡ ਵਗੈਰਾ ਸਾਰੇ ਨਵੀਂ ਤਕਨੀਕ ਨਾਲ ਬਣੇ ਹੋਏ ਨੇ, ਟੱਚ ਸਕਰੀਨ ਲੱਗ ਚੁੱਕੇ ਨੇ ਔਰ ਆਨਲਾਈਨ ਵੀ ਕਲਾਸਾਂ ਲਾਈਆਂ ਜਾ ਰਹੀਆਂ ਨੇ, ਜਿਸ ਕਰਕੇ ਬੱਚਿਆਂ ਦੇ ਰਿਜ਼ਲਟ ਬਹੁਤ ਵਧੀਆ ਆ ਰਹੇ ਨੇ। ਤੇ ਟਾਈਮ ਟੂ ਟਾਈਮ ਬੱਚਿਆਂ ਨੂੰ ਐਵਲੂਏਸ਼ਨ ਕਰਨ ਵਾਸਤੇ, ਮੁਲਾਂਕਣ ਕਰਨ ਦੇ ਲਈ ਟੈਸਟ ਲਏ ਜਾਂਦੇ ਨੇ, ਤਾਂ ਜੋ ਬੱਚੇ ਦੀ ਜਿਹੜੀ ਵੀ ਕਮਜ਼ੋਰੀ ਪੇਪਰਾਂ ਤੋਂ ਪਹਿਲਾਂ ਉਹ ਨਿਕਾਲੀ ਜਾ ਸਕੇ ਤੇ ਉਹ ਕਮਜ਼ੋਰੀ ਨੂੰ ਦੂਰ ਕਰਕੇ ਪੇਪਰ ਦੇ ਵਿੱਚ ਉਹਨਾਂ ਨੂੰ ਇੱਕ ਜਿਹੜਾ ਬੱਚਿਆਂ ਦੇ ਵਿੱਚ ਐਗਜ਼ਾਮ ਫੋਬੀਆ ਵੀ ਹੁੰਦਾ ਹੈ, ਉਸ ਫੋਬੀਆ ਨੂੰ ਵੀ ਅਸੀਂ ਦੂਰ ਕਰਦੇ ਹਾਂ ਤਾਂ ਕਿ ਪੇਪਰ 'ਚ ਉਹ ਡਰਨ ਨਾ ਤੇ ਚੰਗੇ ਨੰਬਰ ਲੈਣ।
ਬਿਲਕੁਲ ਸਰ, thank you. ਤਾਂ ਲਗਾਤਾਰ ਸਰ, ਤੁਸੀਂ ਇੱਕ- ਕੀ ਨਾਮ ਹੈ ਬੇਟੀ ਦਾ, ਕਿਸ ਰੈਂਕ ਤੇ ਆਈ ਹੈ, ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਕਿੰਨਾ ਕੁ ਫਰਕ ਦੇਖਿਆ ਸਿੱਖਿਆ ਕ੍ਰਾਂਤੀ ਦੇ ਵਿੱਚ, ਕੀ ਅ, ਜਿਹੜਾ ਫਰਕ ਹੈ ਮਲੋਟ ਦੇ ਮੰਤਰੀ ਸਾਹਿਬ ਦੀ ਅ, ਕਹਿ ਸਕਦੇ ਹਾਂ ਆਪਾਂ ਕਿ ਉਹਨਾਂ ਦੀ ਅਗਵਾਈ ਹੇਠ ਜਿਹੜਾ ਵਿਕਾਸ ਹੋਇਆ ਸਕੂਲ ਦਾ?
ਦੇਖੋ ਜੀ, ਬੱਚੇ ਦਾ ਮੰਨ ਲਓ ਪਹਿਲੇ ਨਾਲੋਂ ਬਹੁਤ ਫਰਕ ਹੈ ਜੀ। ਨੰਬਰ ਵੀ ਚੰਗੇ ਆਏ ਆ, ਪਹਿਲਾਂ ਵੀ ਆਏ, ਉਸ ਤੋਂ ਉੱਪਰ ਵ- ਵੱਧ ਕੇ ਹੀ ਆ ਰਹੇ ਆ। ਹਰ ਮੰਨ ਲਓ ਸਾਲ ਦੇ ਵਿੱਚ ਜਿਵੇਂ ਗਾਂਹ ਬੱਚਾ ਵੱਧ ਰਿਹਾ ਕਲਾਸ ਟੂ ਕਲਾਸ, ਉਸ ਤਰ੍ਹਾਂ ਵੱਧ ਵੀ ਆ ਰਹੇ ਨੰਬਰ। ਕੋਈ ਮਤਲਬ ਚੰਗੀ ਪੜ੍ਹਾਈ ਹੈ। ਹਾਂਜੀ।
ਸਰਕਾਰੀ ਤੇ ਪ੍ਰਾਈਵੇਟ 'ਚ ਕੀ ਫਰਕ
ਵੱਧਦੀ ਜਾ ਰਹੀ ਹੈ, ਘਟਦੀ ਨਹੀਂ, ਵੱਧਦੀ ਜਾ ਰਹੀ ਹੈ। ਸਾਨੂੰ ਇਹਦਾ ਬੈਨੀਫਿਟ ਬਹੁਤ ਮਿਲ ਰਿਹਾ।
ਹੂੰ ਸਰਕਾਰੀ ਸਕੂਲ ਦਾ ਜਾਂ ਪ੍ਰਾਈਵੇਟ ਸਕੂਲ?
ਸਰਕਾਰੀ ਸਕੂਲ ਦਾ।
ਸਰਕਾਰੀ ਸਕੂਲ।
ਹਾਂਜੀ, ਅਸੀਂ ਪ੍ਰਾਈਵੇਟ ਤਾਂ ਦੇਖੇ ਨਹੀਂ ਜੀ, ਕਾਫੀ ਟਾਈਮ ਹੋ ਗਿਆ। ਹੁਣ ਤਾਂ ਅਸੀਂ ਸਰਕਾਰੀ ਥੋੜੀ ਚੱਲ ਰਹੇ ਸਾਡੇ।
ਕੰਮ ਕੀ ਕਰਦੇ ਹੋ?
ਕੰਮ ਸਾਡਾ ਗਾਰਡਨ ਦਾ ਜੀ, ਪਾਰਕਾਂ ਦਾ ਕੰਮ ਹੈ, ਅਸੀਂ ਉਹ ਕਰਦੇ ਹਾਂ। ਤੇ ਬਾਕੀ ਸਾਡੇ ਬੱਚੇ ਹੈ, ਦੋ ਇੱਥੋਂ ਪੜ੍ਹੇ ਆ, ਤਿੰਨ ਬੇਟੀਆਂ, ਤੇ ਦੋਨਾਂ ਨੇ ਮੰਨ ਲਓ ਇੱਥੇ ਪਲੱਸ ਟੂ ਕਰਕੇ ਗਏ ਆ ਜੀ। ਹਾਂਜੀ, ਇੱਕ ਕਰ ਗਈ ਗੁੜੀਆ, ਦੂਜੀ ਕਰ ਲਈ, ਫਾਈਨਲ ਤੇ ਹੋ ਗਿਆ ਜੀ। ਇਹਨਾਂ ਦਾ ਵੀ ਰਿਜ਼ਲਟ ਚੰਗਾ ਆਇਆ, ਵਧੀਆ ਨੰਬਰ ਆਇਆ।
ਕੀ ਨਾਮ ਹੈ, ਕਿਸ ਰੈਂਕ ਤੇ ਪ੍ਰਮੋਟ ਹੋਏ ਹੋ?
ਮੇਰਾ ਨਾਮ ਮੋਹਿਨੀ ਹੈ। ਮੈਂ ਪਲੱਸ ਟੂ ਚ ਪਲੱਸ ਟੂ ਚ ਸੈਕਿੰਡ ਰੈਂਕ ਆਈ ਹੈ ਮੇਰੀ, ਚੁਰਾਨਵੇਂ ਪੁਆਇੰਟ ਛੇ ਪਰਸੈਂਟ।
ਹੂੰ।
ਤਾਂ ਕੀ ਦੇਖਦੇ ਹੋ ਅਹ ਸਿੱਖਿਆ ਕ੍ਰਾਂਤੀ ਦੇ ਵਿੱਚ ਕੀ ਕੁਝ ਦੇਖਿਆ?
ਸਿੱਖਿਆ ਕ੍ਰਾਂਤੀ ਦੇ ਵਿੱਚ ਸਰਕਾਰੀ ਸਕੂਲ ਪ੍ਰਾਈਵੇਟ ਸਕੂਲ ਨਾਲੋਂ ਜ਼ਿਆਦਾ ਤਰੱਕੀ ਕਰ ਰਹੇ ਨੇ।
ਤਾਂ ਲਗਾਤਾਰ ਸਰਕਾਰੀ ਸਕੂਲ ਨੇ ਜਿਹੜੇ ਉਹ ਡਿਵੈਲਪ ਹੁੰਦੇ ਨਜ਼ਰ ਆਏ ਨੇ, ਤੇ ਪੰਜਾਬ ਦਾ ਮਲੋਟ ਦਾ ਸਕੂਲ ਹੈ ਜਿੱਥੇ ਅਹ, ਕਾਫੀ ਡਿਵੈਲਪ ਜਿਹੜਾ ਸਕੂਲ ਹੋਇਆ। ਤਾਂ ਅਹ, ਰੋਜ਼ ਸਮਾਰਟ ਕਲਾਸਿਸ ਦੀ ਗੱਲ ਕਰੀਏ ਜਾਂ ਫਿਰ ਵੱਖ-ਵੱਖ ਚੀਜ਼ਾਂ ਨੇ ਜਿਹੜੀਆਂ ਸਿੱਖਿਆ ਨੂੰ ਲੈ ਕੇ, ਸਿੱਖਿਆ ਕ੍ਰਾਂਤੀ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਨੇ। Punjab Haryana live ਦੇ ਨਾਲ ਜਤਿਨ, ਮਲੋਟ।